ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਸਾਉਣ ਮਹੀਨਾ ਕਦੇ ਕਦੇ ਤਾਂ ਜੀ ਮੀਂਹਾਂ ਦੇ ਲਈ ਵੀ ਜਾਣਿਆ ਜਾਂਦਾ ਵੀ ਇਹ ਸਾਉਣ ਦੇ ਮਹੀਨੇ ਦੇ ਵਿੱਚ ਮੀਂਹ ਵੀ ਪੈਂਦੇ ਨੇ। ਇੱਕ ਭੈਣ ਭਰਾਵਾਂ ਦਾ ਰਿਸ਼ਤਾ ਵੈਸੇ ਤਾਂ 12 ਮਹੀਨਿਆਂ 'ਚ ਹੀ ਹੁੰਦਾ, ਆਹ ਚੀਜ਼ ਨਾਲ ਬਹੁਤ ਵਧੀਆ ਤਰੀਕੇ ਨਾਲ ਜੁੜਿਆ ਹੋਇਆ ਵੀ ਭਰਾ ਬਿਸਕੁਟ ਕਢਾ ਕੇ ਆਪਦੀ ਭੈਣ ਨੂੰ ਜਿਹੜਾ ਦੇ ਕੇ ਆਉਂਦੇ ਨੇ। ਤੇ ਹੁਣ ਤਾਂ ਤੁਹਾਨੂੰ ਪਤਾ ਵੀ ਮਸ਼ੀਨਾਂ ਆ ਗਈਆਂ ਨੇ, ਸਾਰਾ ਕੁਛ ਹੋ ਗਿਆ, ਤੇ ਪਰ ਫੇਰ ਵੀ ਪਿੰਡਾਂ 'ਚ ਭਿੱਠ ਲੱਗੇ ਹੋਏ ਨੇ। ਜਿਹਨੇ ਵੀ ਰੀਤ ਬਣਾਈ ਆ ਇਹ, ਜਿਹਨੇ ਵੀ ਰੀਤ ਬਣਾਈ ਆ, ਕੋਈ ਮਾੜੀ ਰੀਤ ਨਹੀਂ, ਇਹ ਵਧੀਆ ਰੀਤ ਆ ਵੀ ਚਲੋ। ਤੇ ਇੱਕ ਕੁਦਰਤੀ ਗੱਲ ਇਹ ਆ, ਬਿਸਕੁਟ ਦਾ ਹੁਣ ਇਹ 12 ਮਹੀਨੇ ਮਿਲਣ ਲੱਗ ਗਏ, ਪਰ ਸਵਾਦ ਸਾਉਣ ਦੇ ਮਹੀਨੇ 'ਚ ਹੀ ਲੱਗਣੇ ਆ। ਸਾਨੂੰ ਪਤਾ ਅੱਗੇ ਨਾਨੀ ਸਾਡੀ ਬੱਸ ਤੇ ਆਉਂਦੀ ਹੁੰਦੀ ਸੀ, ਬਹੁਤ ਲੰਮੇ ਸਮੇਂ ਦੀਆਂ ਗੱਲਾਂ ਨੇ, ਹੁਣ ਤਾਂ ਗੱਡੀਆਂ ਆ ਗਈਆਂ। ਤੇ ਅਸੀਂ ਅੱਡੇ 'ਚ ਖੜ੍ਹ ਕੇ ਉਡੀਕਦੇ ਹੁੰਦੇ ਸੀ। ਮੈਨੂੰ ਨਹੀਂ ਪਤਾ ਵੀ ਕਿਵੇਂ ਪਤਾ ਲੱਗ ਜਾਂਦਾ ਸੀ ਘਰਾਂ ਦੇ ਵਿੱਚ ਵੀ ਨਾਨੀ ਆ ਰਹੀ ਹੈ, ਤੇ ਚਾਅ ਚੜ੍ਹ ਜਾਂਦਾ ਸੀ ਬਿਸਕੁਟਾਂ ਦਾ। ਤੇ ਜਦੋਂ ਪਿੰਨੀਆਂ ਵੀ ਲੈ ਕੇ ਆਉਂਦੀ ਰਹੀ ਆ ਮਾਮੀ, ਖੋਏ ਦੀਆਂ ਪਿੰਨੀਆਂ ਬਣਾ ਕੇ। ਤੇ ਇਹ ਰਿਸ਼ਤਾ ਸੀ ਜਿਹੜਾ ਸੱਚ ਜਾਣਿਓ ਅਸਲ ਪਰਿਵਾਰਾਂ ਦਾ ਸੀ, ਵੀ ਜਦੋਂ ਅਸੀਂ ਪਰਿਵਾਰਾਂ ਦੇ ਘਰ ਸੰਧਾਰਾ ਲੈ ਕੇ ਜਾਂਦੇ ਸੀ ਜਾਂ ਪਿੰਨੀਆਂ ਲੈ ਕੇ ਜਾਂਦੇ ਸੀ ਸਿਆਲਾਂ 'ਚ, ਤੇ ਉਹ ਰਿਸ਼ਤੇ ਹੁਣ ਥੋੜ੍ਹੇ ਥੋੜ੍ਹੇ ਅਲੋਪ ਜ਼ਰੂਰ ਹੁੰਦੇ ਰਹੇ ਨੇ। ਕਿਉਂ ਹੋ ਰਹੇ ਨੇ? ਕਿਉਂਕਿ ਹੁਣ ਮਸ਼ੀਨੀ ਯੁੱਗ ਆ ਗਿਆ ਜੀ, ਹਰ ਇੱਕ ਦੇ ਘਰ ਹੈਗੇ ਨੇ, ਅਗਲਾ ਕਹਿੰਦਾ ਆਪਾਂ ਆਪਣੇ ਘਰੇ ਬਣਾ ਲਾਂਗੇ। ਪਰ ਇਹ ਸੱਚ ਰਿਸ਼ਤਿਆਂ ਦੇ ਨਾਲ ਜੇ ਜੁੜਨ ਵਾਲੀ ਗੱਲ ਆ ਤੇ ਸੰਧਾਰੇ ਕਿਸੇ ਸਮੇਂ ਦੇ ਵਿੱਚ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।